ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ JS Ghuman Vlogs ਵਿੱਚ ਸਵਾਗਤ ਹੈ। ਬਣੇ ਰਹੋ ਨਾਲ ਸਾਡੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਥੋੜ੍ਹੀ ਬਹੁਤੀ ਸਬਜ਼ੀ ਬੈਕਯਾਰਡ ਦੇ ਵਿੱਚ ਲੱਗੀ ਹੋਈ ਆ। ਤੇ ਆਪਾਂ ਨੂੰ ਮੈਨੂੰ ਕਿਸੇ ਨੇ ਕੰਮ ਤੇ ਕਿਹਾ ਸੀਗਾ ਵੀ ਦੋ ਕੁ ਵੱਡਾਂ ਦੀਆਂ ਬੇਲਾਂ ਹੋਣ ਤਾਂ ਲੈ ਕੇ ਲੈ ਕੇ ਆਈ ਪੱਟ ਕੇ। ਤਾਂ ਅੱਜ ਦੇਖ ਰਹੇ ਹਾਂ ਦੋ ਕੁ ਵੱਡਾਂ ਦੀਆਂ ਬੇਲਾਂ ਵਿੱਚੋਂ ਪੱਟਦੇ ਹਾਂ ਤੇ ਲੈ ਆਉਂਦੇ ਹਾਂ। ਦੇਖਦੇ ਹਾਂ ਇੱਧਰੋਂ ਪੱਟੀਏ, ਇੱਧਰ ਵੀ ਹੈਗੀ ਵੱਡੀ, ਇਹ ਜ਼ਿਆਦਾ ਵੱਡੀ ਵੱਡੀ ਆ ਨਾ, ਇਹ ਤਾਂ ਨਹੀਂ ਨਾਲ ਜਾਣੀ ਹੈਗੀ ਕੱਦੂ ਦੀ ਸਾਰੀ। ਤੇ ਇੱਧਰ ਆ ਵੀ ਆ ਇੱਕ, ਤੇ ਆ ਵੀ ਲੱਗੇ ਹੋਏ ਆ, ਤੇ ਇੱਕ ਆ ਵੀ ਆ। ਹੁਣ ਦੇਖਦੇ ਆ ਕਿਹੜੀ ਪੱਟੀ ਜਾਵੇ ਇਹਨਾਂ ਦੇ ਵਿੱਚੋਂ। ਤੇ ਇੱਧਰ ਵੀ ਛੋਟੀਆਂ ਛੋਟੀਆਂ ਉਹਦੇ ਹੈਗੀਆਂ ਵਾ ਨਾਲ ਥੱਲੇ ਲੱਗੀਆਂ ਹੋਈਆਂ। ਦੇਖਦੇ ਆ, ਦੇਖਦੇ ਆ ਇੱਕ ਇੱਧਰੋਂ ਵੱਡਾਂ ਦੀ ਬੇਲ ਪੱਟਦੇ ਆ ਤੇ ਇੱਕ ਇੱਧਰੋਂ ਦੇਖਦੇ ਆ, ਬਾਕੀ ਹੋਰ ਦੇਖਦੇ ਆ। ਅਗਮਵੀਰ ਵੀ ਆ ਗਿਆ ਲੱਗਦਾ। ਕੀ ਹਾਲ ਆ ਅਗਮ ਸਿਆ?
ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅਗਮਵੀਰ ਵੱਲੋਂ। ਚਲੋ ਦੇਖਦੇ ਆ, ਪਹਿਲਾਂ ਤਾਂ ਇਹਨਾਂ ਨੂੰ ਪਾਣੀ ਲਾਉਂਦੇ ਆ ਥੋੜਾ ਥੋੜਾ, ਤਾਂ ਫਿਰ ਵੇਲਾ ਪੱਟਦੇ ਆ। ਫਿਰ ਪਹਿਲਾਂ ਤਾਂ ਆਹ ਲੱਭਿਆ ਇੱਕ, ਆਪਾਂ ਇਹਦੇ ਵਿੱਚ ਪਾਉਂਦੇ ਆ ਢੇਰ, ਤਾਂ ਫਿਰ ਪੱਟਦੇ ਆ ਵੱਡਾਂ ਦੀਆਂ ਬੇਲਾਂ। ਬਣੇ ਰਹੋ ਨਾਲ ਸਾਡੇ। ਅਗਮਵੀਰ ਆਇਆ ਬਈ।
ਅੱਛਾ।
ਚਲੋ ਜੀ, ਪਹਿਲਾਂ ਗਰਾਜ ਚੋਂ ਲੈ ਕੇ ਆਈਏ ਢੇਰ, ਇਹਦੇ ਵਿੱਚ ਥੋੜਾ ਜਿਹਾ ਪਾਈਏ ਤਾਂ ਫਿਰ ਵੱਡਾਂ ਦੀਆਂ ਬੇਲਾਂ ਪੱਟਦੇ ਆ। ਆਹ ਦੇਖੋ ਇੱਧਰ ਵੀ ਜ਼ੁਕੀਨੀਆਂ ਆਈਆਂ ਲੱਗੀਆਂ, ਆਹ ਦੇਖੋ। ਪਹਿਲਾਂ ਇੱਕ ਢੇਰ ਦਾ ਬੂਟਾ ਦੇਖਦੇ ਆ ਕਿਹੜਾ ਆ। ਮੇਰੇ ਕੋਲ ਅੱਠ ਨੌ ਬੋਰੇ ਲਿਆਂਦੇ ਸੀ ਢੇਰ ਦੇ। ਇੱਕ ਤਾਂ ਮੇਰੇ ਕੋਲ ਆਇਆ ਜਦੋਂ ਸਟਾਰਟ ਕਰੀ ਦੀ ਆ ਚਿਕਨ ਵਾਲਾ ਢੇਰ ਇਸ ਟਾਈਮ ਪਿਆ।
ਡੈਡੀ।
ਹਾਂਜੀ, ਇੱਕ ਮੇਰੇ ਕੋਲ ਹੈਗਾ ਆਹ ਵਾਲਾ ਇਸ ਟਾਈਮ। ਅਗ ਪੈਰ ਪਰੇ ਕਰ ਬਸ। ਇਹ ਹੈਗਾ ਟੋਮੈਟੋ ਵੈਜੀ ਗਰੋਇੰਗ ਮਿਕਸ, ਇੱਕ ਇਹ ਆ। ਹੁਣ ਦੇਖਦੇ ਆ ਥੋੜਾ ਜਿਹਾ ਤਾਂ ਇਹ ਪਾਉਂਦੇ ਆ, ਥੋੜਾ ਜਿਹਾ ਪਾਉਂਦੇ ਆ ਉਹ, ਤੇ ਇਹਦੇ ਵਿੱਚ ਪਾ ਕੇ ਫਿਰ ਵੱਡਾਂ ਦੀਆਂ ਬੇਲਾਂ ਗੱਬੇ ਮਿਡਲ ਜਿਹੇ ਚ ਕਰਕੇ ਤੇ ਬਣੇ ਰਹੋ ਨਾਲ ਸਾਡੇ। ਚਲੋ ਚਲੋ ਜੀ, ਆਹ ਥੋੜਾ ਜਿਹਾ ਪਾਉਂਦੇ ਆ। ਹਾਂ ਆਹ ਹੂੰ ਅਗਮ ਸਿਆ ਕਿੱਦਾਂ?
ਠੀਕ ਆ।
ਹਾਂ ਲਓ ਜੀ, ਥੋੜਾ ਪਾਉਂਦੇ ਆਹ ਵਿੱਚ।
ਇਹ ਡੈਡੀ ਦੇ ਟਾਇਰ ਪਾਉਂਦਾ।
ਕੀ ਪਾਉਂਦਾ ਡੈਡੀ?
ਟਾਇਰ।
ਢੇਰ ਆ ਕਿ ਢੇਰ?
ਟਾਇਰ। ਟਾਇਰ।
ਢੇਰ ਹੈ। ਆਹ ਆਹ ਹੁੰਦੀ ਹੈ ਚਿਕਨ ਵਾਲੀ। ਹਾਂ, ਥੋੜੀ ਇਹ ਪਾਉਂਦੇ ਆ, ਰਲਾਉਂਦੇ ਆ, ਤੇ ਹੁਣ ਇਹਦੇ ਵਿੱਚ ਆਪਾਂ ਪਾਉਂਦੇ ਆ ਵੱਡਾਂ ਦੀਆਂ ਬੇਲਾਂ। ਢੇਰ ਲਿਆ ਪਾ ਤੇ ਹੁਣ ਲਓ ਜੀ, ਢੇਰ ਲਿਆ ਪਾ ਤੇ ਹੁਣ ਆਪਾਂ ਪਾਉਂਦੇ ਆ ਵੱਡਾਂ ਦੀਆਂ ਬੇਲਾਂ ਵਿੱਚ ਇਹਦੇ ਲਾਉਂਦੇ ਆ। ਆਹ ਦੇਖੋ ਕਿੱਥੇ ਬੈਠਾ ਛੋਕਰਾ ਚੜ੍ਹ ਕੇ। ਆ ਜਾ ਓਏ।
ਅੱਛਾ।
ਇਹ ਕਹਿੰਦਾ ਟਪੂਸੀ ਚੜ੍ਹ ਮਾਰ ਕੇ ਚੜ੍ਹ ਜਾਂਦਾ ਉੱਪਰ ਜਿੱਥੇ ਦੇਖੋ। ਆ ਜਾ ਆ ਜਾ ਆ ਜਾ, ਆ ਜਾ। ਚਲੋ ਆ ਜਾ।
ਹੁਣ ਪੱਟਦੇ ਹਾਂ ਆਪਾਂ ਉਧਰੋਂ ਵੱਡਾਂ ਦੀਆਂ ਬੇਲਾਂ। ਦੇਖਦੇ ਪਹਿਲਾਂ ਥੋੜਾ ਪਾਣੀ ਪਾਉਂਦੇ ਆ, ਪਾਣੀ ਪਾ ਕੇ ਥੱਲੇ ਨਰਮ ਹੋ ਜੂਗੀਆਂ ਨਾ, ਤਾਂ ਫੇਰ ਆਪਾਂ ਕਰਦੇ ਹਾਂ। ਪਹਿਲਾਂ ਨੂੰ ਪਾਣੀ ਨਾਲ ਚਲਾਈਏ ਇੱਥੋਂ ਥੋੜੀ ਜਿਹੀ। ਲਓ ਜੀ, ਚੱਲ ਗਿਆ। ਤੇ ਥੋੜਾ ਕਰੀਏ ਨਰਮ ਜਿਹਾ। ਆਹ ਦੇਖੋ ਕਿੰਨਾ ਹਨਾ ਪੈਂ ਪੈਪ ਛੱਡਿਆ ਹੋਇਆ
ਨਹੀਂ ਅੱਡਾ ਨਹੀਂ, ਅੱਡਾ ਆ।
ਕਿੰਨਾ। ਹਾਂ ਕਰਾ, ਚਲਾ ਚਲਾ, ਸ਼ਾਬਾਸ਼, ਵੈਰੀ ਗੁੱਡ।
ਅੱਡਾ।
ਇੱਕ ਪੱਟਦੇ ਆਹ, ਥੋੜਾ ਪਾਣੀ ਛੱਡ ਕੇ ਥੱਲੇ ਨਰਮ ਹੋ ਜੂ ਨਾ, ਫਿਰ ਨਰਮ ਹੋਣ ਤੇ ਫਿਰ ਵਧੀਆ ਪੱਟ ਹੋ ਜੂ ਪੂਰੀ ਦੀ ਪੂਰੀ ਖੇਪੜੀ ਜੇ ਥੱਲੇ।
ਡੈਡੀ, ਸਮੈਲ ਕਿਉਂ ਆਂਦਾ ਗੰਦਾ?
ਹਾਂਜੀ, ਸਮੈਲ ਪਤਾ ਗੰਦਾ ਉਹ ਉਹਦੀ ਆ ਪੁੱਤ। ਹੁਣ ਜਦੋਂ ਆਪਾਂ ਪਾਣੀ ਲਾਇਆ ਨਾ ਥੱਲੇ, ਫਿਰ ਗਰਾਤ ਦੀ ਆਉਂਦੀ ਉਹ ਸਮੈਲ ਹੀ ਥੱਲੇ ਸਲਾਬੇ ਇਹਦੀ।
ਅੱਛਾ।
ਹੂੰ ਦੇਖ ਹੈਲਥੀ। ਅੱਜ ਗਿਆ ਸਕੂਲ?
ਹਾਂਜੀ।
Very good. ਹੁਣ ਸਕੂਲੋਂ ਕੰਮ ਨਹੀਂ ਦਿੰਦੇ?
ਸਕੂਲ ਸਕੂਲ ਕੰਮ ਕਰਦਾ।
ਹੋਮਵਰਕ ਕੰਮ ਕਰ ਲਿਆ?
ਹਮ, ਸਕੂਲ ਕੰਮ ਕਰਦਾ।
ਹੂੰ Story book?
ਥੋੜੀ ਅਸੀਂ ਪਹਿਲਾਂ ਅਸੀਂ ਬੁੱਕ ਰੀਡ ਕਰਦਾ ਸੀ।
ਹੂੰ ਹਾਂਜੀ।
ਆਪੀ ਪਹਿਲਾਂ ਮੈਂ ਸਟਾ ਮੈਂ ਸਟੱਬਸ ਆਇਆ ਸੀ।
ਅੱਜ ਟੀਚਰ ਕਿਹੜੇ ਕਿਹੜੇ ਆਏ, ਕਿਹੜੇ ਕਿਹੜੇ ਨਹੀਂ ਆਏ? ਮਿਸ?
ਮੈਂ ਸਟੱਬ
ਹਾਂ, ਅਦਰ ਵਨ?
ਬਸ ਲਈ ਮੈਂ ਸਟੱਬ।
ਮਿਸ ਟਾਉ ਸੀ। ਲਓ ਜੀ, ਆ ਥੱਲੇ ਹੁਣ ਪਾਣੀ ਲਾਤਾ, ਹੋ ਗਈ ਨਰਮ, ਤੇ ਹੁਣ ਪੱਟਦੇ ਆ। ਤੇ ਹੁਣ ਅਗਲੀ ਅਗਮ ਨਾ ਕਰ ਪੁੱਤ, ਨਾ ਕਰ ਤਾਂ। ਹੂੰ ਹੂੰ ਬਾਕੀ ਉਹਨਾਂ ਨੂੰ ਹੋਰ ਵੀ ਪੁੱਛ ਲਵਾਂਗੇ ਕੱਲ ਨੂੰ ਜੇ ਕੋਈ ਹੋਰ ਚਾਹੀਦੀ ਹੈ ਤਾਂ ਫਿਰ ਤੁਸੀਂ ਵੀ ਮੈਨੂੰ ਦੱਸਿਓ ਕਮੈਂਟ ਕਰਕੇ, ਜੇ ਕਿਸੇ ਨੂੰ ਕਿਸੇ ਕੋਈ ਵੱਡਾਂ ਦੀ, ਕੱਦੂ ਦੀ, ਟਿੰਡਿਆਂ ਦੀ, ਟਮਾਟਰਾਂ ਦੇ ਬੇਲਾਂ ਵਾਲੇ ਛੋਟੇ ਛੋਟੇ ਜਿਹੜੇ ਟਮਾਟਰ ਲੱਗਦੇ ਹੁੰਦੇ ਆ, ਜੇ ਕਿਸੇ ਨੂੰ ਚਾਹੀਦੇ ਤਾਂ ਦੱਸੋ। ਖੁੱਲ੍ਹੇਗਾ ਫਿਰ ਵਾਧੂ ਪਨੀਰੀ ਆ ਇਸ ਟਾਈਮ ਮੇਰੇ ਕੋਲ। ਜੇ ਕਿਸੇ ਨੂੰ ਬੈਂਗਣਾਂ ਦੇ ਵੀ ਚਾਹੀਦੇ ਹੋ ਲੱਗੇ ਲਗਾਏ ਬੂਟੇ, ਆਹ ਦੇਖੋ, ਆਹ ਪੂਰੇ ਪੂਰੇ ਹੋਏ ਪਏ ਆ। ਇੱਧਰ ਬੈਂਗਣਾਂ ਦੇ ਆਹ ਦੇਖੋ ਹੋ ਰਹੇ ਆ ਪੂਰੇ ਪੂਰੇ। ਜੇ ਕਿਸੇ ਨੂੰ ਚਾਹੀਦੇ ਹੋ ਤਾਂ ਦੱਸਿਓ ਸਾਨੂੰ। ਦੂਜੇ ਪਾਸੇ ਵੀ ਪਾਣੀ ਲਾਈ, ਦੂਜੇ ਪਾਸੇ ਪਾਣੀ ਲਾਈ ਲਈਏ ਤਾਂ ਕਿ ਉਹ ਨਰਮ ਹੋ ਜੂ, ਤਾਂ ਫਿਰ ਪੱਟਣੇ ਸੌਖੇ ਆਪਾਂ ਨੂੰ। ਇੱਕ ਆਹ ਪੇਠਾ ਜਿਹਨੂੰ ਕਹਿੰਦੇ ਹੁੰਦੇ ਪੇਠਾ ਕੱਦੂ, ਜੇ ਇੱਕ ਆਹ ਆ ਜਿਹਨੂੰ ਪੇਠਾ ਕੱਦੂ ਕਹਿ ਦਿੰਦੇ ਆ ਨਾ, ਇਹ ਵੀ ਦੇਖਦੇ ਆ, ਇਹ ਵੀ ਨਾਲ ਲਾ ਦੇਣੀ ਵਿੱਚ ਉਹਨਾਂ ਦੇ। ਤਾਂ ਆ ਦੇਖੋ ਐਲਤਾ ਕਰਦਾ ਮੋਹਰੇ। ਜਿਹੜਾ ਆਪਾਂ ਢੇਰ ਪਾਈ ਥੋੜਾ ਜਿਹਾ ਉਹਦੇ ਵਿੱਚ ਪਾਣੀ ਪਾ, ਜਿਹੜਾ ਢੇਰ ਪਾਈ ਥੋੜਾ ਜਿਹਾ ਉਹਦੇ ਵਿੱਚ ਪਾਣੀ ਪਾ ਲਈਏ ਤਾਂ ਕਿ ਥੱਲੇ ਪਕੜ ਹੋ ਜੂ ਫਿਰ ਬੇਲ ਦੀ। ਹੁਣ ਪਹਿਲਾਂ ਆਹ ਪੱਟਦੇ ਆ।
ਲਓ ਜੀ, ਪਹਿਲਾਂ ਹੁਣ ਆਪਾਂ ਪੱਟਦੇ ਹਾਂ ਆਹ ਵਾਲੀ ਬੇਲ ਥੱਲਿਓਂ ਇੱਥੋਂ ਕੁ, ਤਾਂ ਕਿ ਪੂਰੀ ਆਪਣੀ ਉਹਦੇ ਵਿੱਚ ਫਿੱਟ ਹੋ ਜਾਵੇ। ਬੱਲੇ। ਜੇ ਤੁਹਾਨੂੰ ਵੀ ਕਿਸੇ ਨੂੰ ਕੱਦੂ, ਵੱਡਾਂ, ਬੇਲ ਵੱਡਾਂ ਦੀ, ਪੇਠੇ ਦੀ, ਬੈਂਗਣਾਂ ਦੇ ਬੂਟੇ ਕਿਸੇ ਨੂੰ ਚਾਹੀਦੇ ਹੋਗੇ, ਫ੍ਰੀ ਆਫ ਕਾਸਟ ਦੱਸਿਓ, ਘਰ ਦੇ ਲਾਏ ਹੋਏ। ਆਹ ਦੇਖੋ, ਇੰਡੀਅਨ ਸਟਾਈਲ ਵੱਡਾਂ ਦੀ ਬੇਲ, ਉਹ ਉੱਪਰ ਚੱਕ ਥੱਲੇ ਢੇਰ ਪਾ ਆ ਪੂਰਾ। ਆਹ ਲਓ ਜੀ, ਥੋੜਾ ਜਿਹਾ ਪਾਵਾਂਗੇ ਪਾਣੀ, ਥੋੜਾ ਜਿਹਾ ਪਾਵਾਂਗੇ ਪਾਣੀ ਤਾਂ ਕਿ ਪਕੜ ਬਣੀ ਰਵੇ। ਹੁਣ ਆਪਾਂ ਇਦਾਂ ਹੀ ਜਿਹੜਾ ਆਹ ਇੱਕ ਹੋਰ ਡੱਬੀ ਆ, ਇਹਦੇ ਵਿੱਚ ਵੀ ਥੋੜਾ ਜਿਹਾ ਜਿਹੜਾ ਆਪਾਂ ਢੇਰ ਲਿਆਂਦਾ ਸੀ ਥੋੜਾ ਵਿੱਚ ਥੱਲੇ ਪਾਉਣੇ ਪਹਿਲਾਂ, ਫਿਰ ਇਹਦੇ ਵਿੱਚ ਵੀ। ਲਓ ਜੀ, ਇੱਕ ਵੱਢ ਰਹੇ ਆਹ ਵਾਲੀ ਨਾਲ ਪੇਠੇ ਦੀ। ਮੇਥਾ ਗਿਆ ਸਾਡਾ ਪੱਕ ਹੁਣ। ਆ ਲਓ ਜੀ, ਇਹਨੂੰ ਲਾਉਂਦੇ ਆ ਪਾਣੀ ਥੋੜਾ ਜਿਹਾ, ਪਾਣੀ ਦੇ ਛੱਡੇ ਲਾ ਲਓ। ਲਓ ਜੀ, ਦੂਜੇ ਨੂੰ ਵੀ ਮਾੜਾ ਜਿਹਾ ਪਾਣੀ ਪਾ ਦਈਏ। ਲਓ ਜੀ, ਬੂਟੇ ਹੋ ਗਏ ਰੈਡੀ। ਤੁਸੀਂ ਵੀ ਦੱਸੋ ਜੇ ਤੁਹਾਨੂੰ ਕਿਸੇ ਨੂੰ ਚਾਹੀਦਾ ਹੋਇਆ ਕੋਈ ਬੂਟਾ ਪੇਠੇ ਦਾ, ਬੈਂਗਣਾਂ ਦੇ, ਟਮਾਟਰਾਂ ਦੇ ਜਿਹੜੇ ਛੋਟੇ ਛੋਟੇ ਹੁੰਦੇ ਆ ਵੇਲਾਂ ਵਾਲੇ, ਵਾਧੂ ਆ ਬੂਟੇ ਆਪਣੇ ਕੋਲ। ਨਾਲ ਇਹਦੇ ਪਾਉਂਦੇ ਆ ਢੇਰ ਥੋੜਾ ਹੋਰ, ਇਹ ਵੀ ਥੋੜੀ ਮਿੱਟੀ ਕੱਢ ਲਈਏ, ਮਿੱਟੀ ਜ਼ਿਆਦਾ ਵਿੱਚ ਮਿੱਟੀ ਕੱਢ ਕੇ ਥੋੜਾ ਜਿਹਾ ਢੇਰ ਪਾਇਆ ਜਾਵੇ ਉੱਪਰ, ਤਾਂ ਕਿ ਢੇਰ ਪਾਏ ਤੇ ਜ਼ੋਰ ਜਿਹਾ ਬਣਿਆ ਰਹਿੰਦਾ।
ਲਓ ਜੀ, ਥੋੜ੍ਹਾ ਜਿਹਾ ਢੇਰ ਨਾਲ ਦੇ ਦੇਵਾਂਗੇ ਤੇ ਅਗਲੇ ਦੇ ਬਾਕੀ ਸਾਹਮਣਾ ਅਗਲੇ ਦਾ ਕੰਮ। ਬੂਟੇ ਨੂੰ ਮਿਹਨਤ ਚਾਹੀਦੀ ਬੂਟੇ ਦੇ ਦੁਆਲੇ ਫੇਰ ਆ। ਲਓ ਜੀ, ਬੂਟੇ ਕਰਦੇ ਕਰਦੇ ਮਾਤਾ ਵੀ ਆ ਗਏ। ਮੰਮੀ ਕਿੱਦਾਂ?
ਠੀਕ ਆ, ਬਸ ਵਧੀਆ। ਮੈਂ ਦੇਖਦੀ, ਮੈਂ ਕਿਹਾ ਆਹ ਬੇਲ ਇੱਥੇ ਚੜ੍ਹ ਜਾਣ ਤਾਂ ਆਹ ਜਿਹੜੇ ਪੱਟੀ ਆ ਇੱਥੇ ਵੀ, ਆ ਵੀ ਇੱਧਰ ਨੂੰ ਹੋ ਜਾਊਗੀ।
ਹਾਂਜੀ ਹਾਂਜੀ।
ਵੱਢਦੀ ਆ, ਆ ਵੀ ਵੱਢਦੀ ਆ ਮੈਂ ਲਾਈ।
ਹੂੰ, ਆਪਾਂ ਕੋਲ ਹੈਗਾ ਆ ਉਹ ਸ਼ਿਕੰਜਾ ਜਿਹਾ, ਉਹ ਲਾ ਦੇਣਾ, ਲਿਆ ਕੇ ਲਾ ਦੇਣਾ ਆ ਤੇ ਉਹਦੇ ਨਾਲ ਫਿਰ ਚੜ੍ਹ ਜੂਗੀ ਉੱਪਰ ਨੂੰ ਨਾ।
ਉਹਨਾਂ ਹੋ ਜਾਣੀ।
ਹਾਂਜੀ ਹਾਂਜੀ।
ਇਹਨੂੰ ਤਾਂ ਫੁੱਲ ਲੱਗਣ ਲੱਗ ਪਏ ਹੈ, ਇਹਨਾਂ ਨੂੰ ਵੀ ਲੱਪਣੇ ਲੱਗਣ।
ਹਾਂਜੀ ਹਾਂਜੀ।
ਆ ਜਿਹੜੀ ਇਹ ਛੋਟੀ ਆ ਹਜੇ ਇਹ ਵਿੱਚ।
ਹਾਂਜੀ ਹਾਂਜੀ।
ਉਧਰ ਵੀ ਉਹ ਛੋਟੀ ਜਿਹੀ ਹਜੇ ਵੱਢਦੀ।
ਹਾਂਜੀ ਹਾਂਜੀ।
ਹਾਂ ਹਾਂ। ਚਲੋ।
ਚਲੋ।
ਜ਼ਕੀਨੀਆਂ ਦਾ ਲੱਗਣ ਲੱਗ ਪਈਆਂ।
ਹਾਂਜੀ ਹਾਂਜੀ।
ਦੋ ਅੱਜ ਉਹ ਤੋੜੀਆਂ ਤੇ ਦੋ ਤਿੰਨ ਤਿੰਨ ਹੋਰ ਹੋ ਜਾਣੀਆਂ, ਚਾਰ।
ਹਾਂਜੀ ਹਾਂਜੀ।
ਹਾਂ।
ਹਾਂਜੀ ਹਾਂਜੀ ਹਾਂ ਇਹ।
ਡੈਡੀ।
ਹਾਂਜੀ ਪਤਾ।
ਤੁਸੀਂ ਸਿੱਧਾ ਮਸਲੇ ਪੱਟਾ?
ਸਿੱਧੂ ਮੂਸੇ ਵਾਲਾ ਉਹ ਪਤਾ, ਹਾਂ, ਕੀ ਹੋਇਆ?
ਤੁਸੀਂ ਨਹੀਂ।
ਓ ਬੱਲੇ ਤੇਰੇ ਸਦਕੇ, ਤੈਨੂੰ ਪਤਾ ਸਿੱਧੂ ਮੂਸੇ ਵਾਲਾ ਇਦਾਂ ਕਰਦਾ ਹੁੰਦਾ? ਇੱਕ ਵਾਰ ਫੇਰ ਕਰ ਦੇ, ਕਿੱਦਾਂ ਕਰਦਾ ਹੁੰਦਾ? ਓ ਬੱਲੇ ਸਦਕੇ, ਉਹ ਸਦਕੇ। ਤੂੰ ਮੰਗਾ ਕਿ- ਕਿੱਦਾਂ ਮਾਰਦਾ ਹੁੰਦਾ ਉਹ, ਕਿੱਦਾਂ ਕਹਿੰਦਾ ਹੁੰਦਾ, ਕਿੱਦਾਂ ਕਹਿੰਦਾ ਹੁੰਦਾ?
ਵਾਹ ਜੱਪ ਬੜਾ ਬੀ।
ਓਏ ਹੋਏ, ਇੱਕ ਵਾਰ ਫੇਰ ਕਰ ਦੇ।
ਵਾਹ ਜੱਪ ਬੜਾ ਬੀ।
ਓ ਸਦਕੇ ਤੇਰੇ, ਬੱਲੇ ਬੱਲੇ।
ਮਸਾਲਾ ਖਾਇਆ।
ਗੜੇ ਗੜੇ ਗੜੋ ਗੜੇ ਗੜੇ ਗੜੋ ਗੜੇ ਗੜੇ ਗੜੋ। ਲੂਣ ਮਿਰਚ ਮਸਾਲਾ ਬੜਾ ਖਰਾਬ ਆ, ਬੜਾ ਵਿਗੜਿਆ ਹੈ। ਗੜੇ ਗੜੋ ਗੜੇ ਗੜੇ ਗੜੋ।
ਲੂਣ ਮਿਰਚ ਮਸਾਲਾ ਤੱਕ। ਲੂਣ ਮਿਰਚ ਮਸਾਲਾ।
ਗੜੇ ਗੜੇ ਗੜੋ।
ਮਿਰਚ ਮਸਾਲਾ। ਮੇਰਾ ਟੈਨ।
ਅੱਛਾ ਗੜੇ ਗੜੇ ਗੜੋ ਗੜੇ ਗੜੇ ਗੜੋ
ਗ੍ਰੈਂਡ ਗ੍ਰੈਂਡ ਗਰੋ ਗ੍ਰੈਂਡ ਗ੍ਰੈਂਡ ਗਰੋ।
ਹਾਂ ਕਰਦਾ ਹੁੰਦਾ ਆ, ਵੱਡਾ ਹੋ ਕੇ ਵੀ ਏਦਾਂ ਕਰਿਆ ਕਰੂਗਾ।
ਔਰ ਕੀ ਮਸਾਲਾ।
ਲਓ ਜੀ, ਅੱਜ ਆਪਾਂ ਕਰਤੀ ਕਿਆਰੀਆਂ ਦੀ ਸਫਾਈ, ਗੁੜਤੀਆਂ। ਆਹ ਦੇਖੋ, ਕੱਲੀ ਕੱਲੀ ਚੀਜ਼ ਦੀ ਆ। ਆ ਲੱਗੀਆਂ ਜ਼ਕੀਨੀਆਂ, ਤੁਰ ਪਈਆਂ ਭਿੰਡੀਆਂ ਵੀ ਤੁਰ ਪਈਆਂ, ਉਹਨੂੰ ਵੀ ਤੁਰ ਪਈਆਂ, ਉਹਦੇ ਉਹ ਲੱਗੀ ਹੋਈ ਆ, ਇਹਨੂੰ ਵੀ ਲੱਗੀ ਹੋਈ ਆ, ਉਹਨੂੰ ਵੀ ਲੱਗੀ ਹੋਈ ਆ। ਤੇ ਮਿਰਚਾਂ ਆ, ਭਿੰਡੀਆਂ। ਕਰਤੀ ਸਫਾਈ ਇਹਨਾਂ ਵੀ। ਵੱਡਾਂ ਦੀਆਂ ਬੇਲਾਂ ਆ ਗਈਆਂ, ਇਹ ਆ ਗਏ। ਆਹ ਦੁਹਾਣੇ ਦੀ ਵੇਲ, ਚੱਪਣ ਕੱਦੂ ਆ ਲੱਗ ਗਈਆਂ ਗ੍ਰੀਨ ਕਿੰਨੀਆਂ। ਆਹ ਦੇਖੋ, ਆਹ ਲੱਗੀ ਹੋਈ ਹੈ ਇੱਕ ਵਿੱਚ ਲੱਗੀ ਹੋਈ ਹੋਰ ਆਹ ਲੱਗੀ ਹੋਈ ਆ ਇਹ। ਆਹ ਦੇਖੋ, ਤੇ ਇੱਕ ਹੋਰ ਛੋਟੀ ਜਿਹੀ ਤੁਰਦੀ ਪਈ ਹੋਰ ਆਹ ਤੇ ਆਏ ਆਹ ਤੇ ਤੁਰਦੀ ਪਈ। ਕਰਤੀ ਸਫਾਈ ਅੱਜ ਇਹਨਾਂ ਦੀ। ਉਹ ਲੱਗੇ ਟਮਾਟਰ ਵੀ ਹੁਣ ਤਾਂ ਚੰਗੇ ਲੱਗ ਗਏ। ਆਹ ਦੇਖੋ,
ਹਨਾ ਦੁਪੱਟਾ ਚਿੱਟਾ ਆ, ਐਡਾ ਹੋਇਆ ਸੀ ਮੈਨੂੰ, ਫਿਰ ਐਡਾ, ਫਿਰ ਐਡਾ ਹੋਣਾ।
ਹੂੰ ਹੂੰ। ਅੱਛਾ ਅੱਛਾ,
ਅੱਛਾ, ਹਾਂ,
ਚੱਲ।
ਹੁਣ ਮੇਰਾ ਵਾਰਾ। ਦੋ, ਇੱਕ, ਦੋ, ਇੱਕ, ਮੈਨੂੰ ਵੀ ਹੋਇਆ। ਤਿੰਨ, ਇੱਕ, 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 ਦੋ, ਤਿੰਨ, ਪੰਜ, ਇੱਕ, ਦੋ, ਤਿੰਨ, ਚਾਰ, ਪੰਜ,
ਦੋ, ਤਿੰਨ।
ਇੱਕ ਦੋ ਤਿੰਨ ਚਾਰ ਪੰਜ, ਚੱਲ
ਤਿੰਨ, ਇੱਕ, ਦੋ, ਤਿੰਨ। ਅੱਛਾ।
ਤਿੰਨ। ਲਓ ਜੀ, ਆਪਾਂ ਆਏ ਮਾਰਕੀਟ। ਓ ਵਾਹ, ਪਾਇਆ ਹੁਣ ਵੂਲਵਰਥ ਦੀ ਸ਼ਾਪਿੰਗ ਕਰਨ। ਪਹਿਲਾਂ ਆਫਿਸ ਵਰ ਗਏ ਸੀ, ਕਰਦੇ ਆ ਸ਼ਾਪਿੰਗ ਵੂਲਵਰਥ ਦੀ ਗਰੋਸਰੀ ਦੀ। ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਲਓ ਜੀ, ਹੁਣ ਅਸੀਂ ਰੋਟੀ ਪਾਣੀ ਖਾ ਕੇ ਆਏ ਆ ਬਾਹਰ ਘੁੰਮਣ ਫਿਰਨ। ਜੇ ਤੁਸੀਂ ਸਾਡੇ ਬਲੌਗ ਨੂੰ ਲਾਈਕ ਕਰਦੇ ਆ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਫੇਰ ਕਿਸੇ ਦਿਨ।
Then.